ਆਜ਼ਾਦੀ ਦਾ ਸੂਰਜ ਸਤੱਤਰ ਸਾਲ ਬਾਅਦ ਵੀ ਫੌਜਾ ਸਿੰਘ ਦੇ ਘਰ ਨਹੀਂ ਚੜ੍ਹਿਆ, ਕੱਚੇ ਢਾਰੇ 'ਚ ਰਹਿਣ ਲਈ ਮਜਬੂਰ। ਕਈ ਸਾਲ ਪਹਿਲਾਂ ਬਣੀਆਂ ਕੱਚੀਆਂ ਕੰਧਾਂ ਦੀ ਭੁਰ ਰਹੀ ਮਿੱਟੀ, ਕਾਨਿਆਂ ਦੀ ਛੱਤ ਅਤੇ ਧੌਣ ਤੇ ਗੋਡਾ ਦੇ ਕੇ ਖੜ੍ਹੀ ਗਰੀਬੀ ਦੇਸ਼ ਦੇ ਨਿਕੰਮੇ ਰਾਜਸੀ ਪ੍ਰਬੰਧਾਂ ਵੱਲ ਮੂੰਹ ਚਿੜਾ ਰਹੀ ਹੈ ਕਿ ਭਾਰਤ ਦੇਸ਼ ਦੀ ਸਤੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਵੀ ਦੇਸ਼ ਦੇ ਕਈ ਲੋਕ ਅੱਜ ਵੀ ਕੱਚੇ ਢਾਰਿਆਂ 'ਚ ਰਹਿਣ ਲਈ ਮਜਬੂਰ ਹਨ। ਸਿਰਫ ਕੱਚੇ ਢਾਰਿਆਂ 'ਚ ਰਹਿਣ ਲਈ ਮਜਬੂਰ ਹੀ ਨਹੀਂ, ਸਗੋਂ ਉਹ ਗਰੀਬੀ ਦੀ ਚੱਕੀ ਵਿੱਚ ਵੀ ਉਸੇ ਤਰ੍ਹਾਂ ਪਿਸ ਰਹੇ ਨੇ ਜਿਵੇਂ ਬਰਤਾਨਵੀ ਰਾਜ ਵਿੱਚ ਗਰੀਬ ਲੋਕਾਂ ਦੀ ਹਾਲਤ ਸੀਗੀ। ਵਿਧਾਨ ਸਭਾ ਹਲਕਾ ਜਲਾਲਾਬਾਦ ਅਧੀਨ ਆਉਂਦੇ ਪਿੰਡ ਫੱਤੂਵਾਲਾ ਦੇ ਰਹਿਣ ਵਾਲਾ ਗਰੀਬ ਮਜ਼ਦੂਰ ਫੌਜਾ ਸਿੰਘ ਪੁੱਤਰ ਨਾਨਕਾ ਸਿੰਘ ਅੱਜ ਵੀ ਕੱਚੇ ਮਕਾਨ ਵਿੱਚ ਰਹਿਣ ਲਈ ਮਜਬੂਰ ਹੈ ਅਤੇ ਉਸ ਨੇ ਕਈ ਵਾਰ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਫਾਰਮ ਭਰ ਕੇ ਪੱਕਾ ਮਕਾਨ ਬਣਾਉਣ ਦੀ ਅਪੀਲ ਕੀਤੀ, ਪਰੰਤੂ ਅਜੇ ਤੱਕ ਉਸ ਦੀ ਸੁਣੀ ਨਹੀਂ ਗਈ। ਉਹ ਕਹਿੰਦਾ ਹੈ ਕਿ ਪਹਿਲਾਂ ਬਿਮਾਰੀ ਨੇ ਉਸ ਦੇ ਜੀਵਨ ਸਾਥਣ ਖੋਹ ਲਈ ਅਤੇ ਹੁਣ ਉਹ ਪਿਓ ਪੁੱਤ ਮਜ਼ਦੂਰੀ ਕਰਕੇ ਘਰ ਦਾ ਗੁਜ਼ਾਰਾ ਕਰਦੇ ਨੇ। ਉਹਨਾਂ ਨੂੰ ਆਪ ਖੁਦ ਰੋਟੀਆਂ ਬਣਾ ਕੇ ਹੱਥ ਸਾੜਨੇ ਪੈਂਦੇ ਨੇ। ਵੋਟਾਂ ਲੈਣ ਵੇਲੇ ਆਗੂਆਂ ਤੋਂ ਆਸ ਉਮੀਦ ਛੱਡ ਕੇ ਗਰੀਬੀ ਨਾਲ ਦੋ ਚਾਰ ਹੋ ਰਹੇ ਫੌਜਾ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦੀ ਗਰੀਬੀ ਦੂਰ ਕੀਤੀ ਜਾਏ ਅਤੇ ਉਹਨਾਂ ਦਾ ਮਕਾਨ ਬਣਾਇਆ ਜਾਵੇ। ਪਿੰਡ ਦੇ ਸਰਪੰਚ ਬਲਕਾਰ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦੀ ਪੰਚਾਇਤ ਵੱਲੋਂ ਹਰ ਲੋੜਵੰਦ ਗਰੀਬ ਪਰਿਵਾਰ ਦੇ ਮਕਾਨ ਬਣਾਉਣ ਲਈ ਬੇਨਤੀ ਕੀਤੀ ਜਾਂਦੀ ਹੈ, ਪਰੰਤੂ ਅੱਜ ਵੀ ਕਈ ਮਕਾਨ ਕੱਚੇ ਨੇ।
ਬਾਪੂ ਜੀ, ਕੀ ਨਾਂ ਤੁਹਾਡਾ?
ਫੌਜਾ ਸਿੰਘ।
ਤੇ ਤੁਸੀਂ ਜਿਹੜਾ ਕੱਚੇ ਮਕਾਨ ਹੁਣ ਤੱਕ ਤੁਹਾਡੇ ਬਣੇ ਹੋਏ ਨੇ, ਪੱਕਾ ਮਕਾਨ ਲੈਣ ਵਾਸਤੇ ਪ੍ਰਧਾਨ ਮੰਤਰੀ ਸਕੀਮ ਯ- ਯੋਜਨਾ ਤਹਿਤ ਤੁਸੀਂ ਫਾਰਮ ਭਰੇ ਸੀ?
ਹਾਂਜੀ, ਹਾਂਜੀ ਹਾਂਜੀ ਹਾਂਜੀ, ਭਰੇ ਸੀ ਜੀ।
ਕਿੰਨਿਆਂ ਵਾਰੀ ਫਾਰਮ ਭਰੇ ਨੇ?
ਇੱਕ ਪਹਿਲਾਂ ਭਰਿਆ ਸੀ ਤੇ ਉਦੋਂ ਲੇਡੀ ਦੇ ਨਾਂ 'ਤੇ ਭਰਿਆ ਸੀ, ਉਹ ਉਹ ਡੈਥ ਹੁੰਦੀ ਹੋ ਗਈ। ਉਸ ਤੋਂ ਬਾਅਦ ਅਸੀਂ ਆਪਦੇ ਨਾਂ 'ਤੇ ਭਰਿਆ ਸੀ।
ਅੱਛਾ, ਨਹੀਂ ਮਿਲੇ ਤੁਹਾਨੂੰ?
ਹਾਂਜੀ। ਨਾ।
ਕੀ ਸਰਕਾਰ ਤੋਂ ਮੰਗ ਕਰਦੇ?
ਹੁਣ ਅਸੀਂ ਸਾਨੂੰ ਕਮਰਾ ਮਿਲ ਜਾਵੇਗਾ, ਅਸੀਂ ਇਹ ਮੰਗ ਕਰਨੇ, ਹੋਰ ਸਾਡੀ ਕਾਹਦੀ ਮੰਗ ਹੈ?
ਕੰਮ ਕਾਰ ਕੀ ਕਰਦੇ ਹੋ?
ਮਿਹਨਤ ਦਿਹਾੜੀ ਦੂੜੀ ਕਰ ਲਈ, ਕੋਈ ਪੈਲੀ ਨਹੀਂ, ਕੋਈ ਕੁਛ ਨਹੀਂ, ਮਿਹਨਤ ਕਰੀਦਾ, ਦਿਹਾੜੀ ਕਰ ਲਈ ਜਾਂ ਕਿਸ ਤਰ੍ਹਾਂ।
ਕਿੰਨੇ ਬੱਚੇ ਨੇ ਤੁਹਾਡੇ?
ਆ ਇੱਕੋ ਮੁੰਡਾ ਹੈ, ਦੋ ਦੋ ਡੇਰੀ ਗੁਜ਼ਰ ਗਈ, ਦੋ ਰਹਿ ਗਏ। ਅਸੀਂ ਇਹ ਕਹਿ ਸਕਨੇ ਹਾਂ ਜੀ, ਪ੍ਰਧਾਨ ਮੰਤਰੀ ਸਾਨੂੰ ਕਮਰਾ ਦੇ ਦੇਵੇ। ਅਸੀਂ ਮਿਹਨਤੀ ਬੰਦੇ ਹਾਂ, ਸਾਡਾ ਕੋਈ ਕੁਛ ਪੈਲੀ ਨਹੀਂ, ਦੱਥਾ ਨਹੀਂ, ਕੁਛ ਨਹੀਂ, ਸਾਨੂੰ ਕਮਰਾ ਜਲਦੀ ਤੋਂ ਜਲਦੀ ਮਿਲਣਾ ਚਾਹੀਦਾ। ਅਸੀਂ ਠੰਡ ਵਿੱਚ ਬਹੁਤ ਔਖੇ ਹਾਂ, ਬੜੇ ਉਨੇ ਵੀ ਅਸੀਂ ਬੜੇ ਔਖੇ ਹਾਂ।
ਜੀ ਸਰਪੰਚ ਸਾਹਿਬ, ਤੁਹਾਡੇ ਪਿੰਡ ਦੇ ਅ, ਕਾਫੀ ਜਿਹੜੇ ਮਕਾਨ ਨੇ ਅਜੇ ਵੀ ਕੱਚੇ ਨੇ। ਇੱਕ ਫੌਜਾ ਸਿੰਘ ਦਾ ਮਕਾਨ ਕੱਚਾ ਹੈ, ਅਜੇ ਤੱਕ ਨਹੀਂ ਬਣਿਆ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਹਾਂਜੀ। ਅਸੀਂ ਜੀ ਵਾਰ-ਵਾਰ ਕਈ ਵਾਰੀ ਫਾਰਮ ਭਰਿਆ ਜੀ, ਪਿੰਡ ਵੱਲੋਂ, ਪੰਚਾਇਤ ਵੱਲੋਂ ਭਰਿਆ ਜੀ। ਵਾਰ-ਵਾਰ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਜੋ ਵੀ ਫਾਰਮ ਭਰੇ ਗਏ, ਅਸੀਂ ਪੰਚਾਇਤ ਵੱਲੋਂ ਸਾਰੇ ਲੋਕਾਂ ਦੇ ਭਰੇ, ਜੋ ਲੋੜਵੰਦ ਲੋਕ ਸਨ, ਤੇ ਅੱਜ ਤੱਕ ਕਿਸੇ ਵੀ ਲੋਕਾਂ ਨੂੰ ਮਕਾਨ ਨਹੀਂ ਮਿਲੇ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੇ ਜਿਹੜੇ ਲੋੜਵੰਦ ਲੋਕ ਗਰੀਬ ਜ਼ਿਆਦਾ ਹਨ, ਉਹਨਾਂ ਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਕਮਰੇ ਮਿਲਣੇ ਚਾਹੀਦੇ ਹਨ। ਤੇ ਅਸੀਂ ਆਪਣੇ ਡੀਸੀ ਸਾਹਿਬ ਤੋਂ ਵੀ ਮੰਗ ਕਰਦੇ ਹਾਂ ਤੇ ਪੰਜਾਬ ਸਰਕਾਰ ਤੋਂ ਔਰ ਸਾਡੇ ਜਿਹੜੇ ਕੇਂਦਰ ਦੀ ਸਰਕਾਰ ਉਹਨਾਂ ਦੀ ਮੰਗ ਕਰਦੇ ਹਾਂ।
ਇਹਨਾਂ ਦੀ ਹਾਲਤ ਕੀ ਹੈ ਜਿਵੇਂ ਫੌਜਾ ਸਿੰਘ ਦੀ?
ਇਹ ਜੀ ਬਾਹਲੇ ਵਿਚਾਰੇ ਗਰੀਬ ਹੈ ਜੀ, ਆਹ ਰੇਤ ਦੀ ਖਾਟ ਤੇ ਵਿਚਾਰੇ ਰੇਤ ਚੱਕਦੇ ਨੇ। ਇਹਨਾਂ ਦੀ ਕੋਈ ਜ਼ਮੀਨ ਜਾਇਦਾਦ ਨਹੀਂ ਹੈਗੀ, ਸ- ਦਿਹਾੜੀਦਾਰ ਬੰਦੇ ਨੇ ਜੀ।
ਤੁਹਾਡੇ ਪਿੰਡ ਦੇ ਵਸਨੀਕ ਨੇ ਫੌਜਾ ਸਿੰਘ ਜੀ, ਇਹ ਅੱਜ ਵੀ ਜਿਹੜਾ ਕੱਚੇ ਮਕਾਨ 'ਚ ਰਹਿ ਰਹੇ ਨੇ ਦੇਸ਼ ਦੀ ਆਜ਼ਾਦੀ ਦੇ ਸਤੱਤਰ ਸਾਲ ਬੀਤਣ ਦੇ ਬਾਵਜੂਦ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਇਹ ਸਰ ਅੱਜ ਤੋਂ ਅਸੀਂ ਆਪਣੇ ਇਹਨਾਂ ਦੇ ਗੁਆਂਢੀ ਹਾਂ। ਇਹ ਆਪਣੇ ਕਾਫੀ ਟਾਈਮ ਤੋਂ ਦਿਹਾੜੀ ਧੱਪਾ ਕਰਦੇ ਆ। ਕੋਈ ਇਹਨਾਂ ਦੇ ਪਹਿਲਾਂ ਤਾਂ ਬਹੁਤ ਔਖਾ, ਘਰ ਦਾ ਖਰਚਾ ਵੀ ਬਹੁਤ ਚੱਲਦਾ ਸੀਗਾ ਔਖਾ ਇਹਨਾਂ ਦਾ। ਇਹਨਾਂ ਜਿਹੜੇ ਮਾਤਾ ਸੀਗੇ, ਇਹਨਾਂ ਦੇ ਵਾਈਫ, ਉਹ ਬਿਮਾਰ ਰਹਿੰਦੇ ਸੀਗੇ ਕਾਫੀ, ਉਹਨਾਂ ਦਾ ਤਾਂ ਕਾਫੀ ਔਖਾ ਕੰਮ ਸੀਗਾ ਨਾ। ਉਹਨਾਂ ਦੇ ਇਹਨਾਂ ਨੇ ਇਲਾਜ 'ਤੇ ਪੈ ਸਾਰਾ ਪੈਸਾ ਉੱਧਰ ਲਾਇਆ ਇਲਾਜ 'ਤੇ ਇਹਨਾਂ ਨੇ। ਇਹਨਾਂ ਦਾ ਕੋਈ ਜੋ ਵੀ ਹੈ ਨਾ, ਗ੍ਰਾਂਟ ਵਗੈਰਾ ਆਉਂਦੀ ਹੈ ਤਾਂ ਚਲੋ ਸ਼ਾਇਦ ਆਉਂਦੀ ਹੈ ਕਿ ਨਹੀਂ ਆਉਂਦੀ ਹੈ ਤਾਂ ਉਹਨਾਂ ਨੂੰ ਪਤਾ ਹੈ ਨਾ। ਅਤੇ ਦੂਸਰਾ ਇਹ ਨਾ ਆਪਣੇ ਘਰ ਦਾ ਆਹ ਦੇਖ ਲਓ, ਘਰ ਦੇ ਬਾਹਰ ਤਾਂ ਦੇਖ ਹੀ ਰਹੇ ਹੋ ਜਿੱਦਾਂ ਦੇ ਹੈਗਾ। ਇਹਨਾਂ ਦੇ ਘਰ ਦਾ ਸਰਕਲ ਬਹੁਤ ਔਖਾ ਹੈ। ਹੁਣ ਉਹ ਬਜ਼ੁਰਗ ਹੋਏ ਪਏ ਨੇ ਕਾਫੀ, ਉਹਨਾਂ ਦਾ ਨਹੀਂ ਹੁੰਦੀ ਦਿਹਾੜੀ ਵੀ ਨਹੀਂ ਹੁੰਦੀ ਹੁਣ ਤਾਂ। ਚਲੋ ਜਿੰਨਾ ਕੁ ਹੋ ਗਿਆ ਸਭ ਖਰਚਾ ਚੱਲੀ ਜਾਂਦਾ ਘਰ ਦਾ। ਵੈਸੇ ਅਸੀਂ ਕੇਂਦਰ ਸਰਕਾਰ ਔਰ ਇਹ ਇਹ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਸਹੂਲਤ ਦਿੱਤੀ ਜਾਵੇ, ਕਮਰਾ ਕਮਰਾ ਬਣਾ ਕੇ ਦਿੱਤਾ ਜਾਵੇ, ਹੋਰ ਸਹੂਲਤਾਂ ਜੋ ਵੀ ਬਣਦੀਆਂ ਇਹਨਾਂ ਦੀ ਸਹੂਲਤਾਂ ਦਿੱਤੀਆਂ ਜਾਣ ਇਹਨਾਂ ਨੂੰ। ਇਹ ਅੱਜ ਦੇਖ ਲਓ, ਅੱਜ ਕਿੰਨੀ ਠੰਡ ਪੈ ਰਹੀ ਹੈ, ਹੈ ਨਾ। ਇਹਨਾਂ ਨੂੰ ਆਪਾਂ ਰਜਾਈਆਂ 'ਚ ਰਹਿ ਕੇ ਵੀ ਬੜਾ ਔਖਾ ਹੋਇਆ ਪਿਆ। ਇਹਨਾਂ ਨੂੰ ਇਹ ਕਮਰਿਆਂ 'ਚ ਰਹਿ ਕੇ ਬਿਨਾਂ ਬਿਸਤਰਿਆਂ ਤੋਂ ਕਿਵੇਂ ਰਹਿੰਦੇ ਪਏ ਨੇ, ਇਹ ਦੇਖੋ ਪਹਿਲਾਂ। ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਕੋਈ ਸਹੂਲਤ ਦਿੱਤੀ ਜਾਵੇ।
ਤੁਸੀਂ ਮੰਗ ਕੀਤੀ ਸਰਪੰਚ ਤੋਂ ਜਾਂ ਵੀਡੀਓ ਤੋਂ?
ਵਾਧੂ ਮੈਂਬਰ ਆਪ ਸੀ।
ਅੱਛਾ ਜੀ।
ਮੈਂਬਰ ਵੀ ਸੀ ਤਾਂ ਵੀ ਨਹੀਂ ਮਿਲੇ।
ਸਰਕਾਰਾਂ ਤਾਂ ਕਹਿ ਰਹੀਆਂ ਨੇ ਅਸੀਂ ਸਾਰਿਆਂ ਨੂੰ ਮਕਾਨ ਬਣਾ ਕੇ ਦੇ ਰਹੇ ਹਾਂ।
ਦੇ ਹਾਂ, ਇਹ ਤੇ ਫੱਟੂ ਆ।
ਕੁਛ ਨਹੀਂ ਕਿਸੇ ਨੂੰ ਵੀ ਮਿਲਾ, ਆਪੋ ਆਪ ਦੀ ਲੋਕੀ ਮਿਹਨਤ ਕੀਤੀ ਜਾਂਦਾ ਤੇ ਬਣਾਈ ਜਾਂਦੇ ਨੇ।
ਹੂੰ।
ਇਹ ਤਾਂ ਐਵੇਂ ਗੱਲਾਂ ਹੈਗੀਆਂ ਨੇ ਸਰਕਾਰਾਂ ਦੀਆਂ, ਤਾਂ ਵੋਟਾਂ ਲੈਣ ਤਾਂ ਹੀ ਉਰਾਂ ਟੁਰ ਪੈਂਦੇ ਨੇ ਪਿੰਡਾਂ ਵਿੱਚ।
ਹਾਂ, ਦਿਹਾੜੀਆਂ ਕਰ ਕਰ ਤੇ ਬਣਾਏ ਨਾ ਤੂੰ ਦੇ ਸਾਡੇ ਬਣੇ ਖੜੇ ਨੂੰ।
ਇਸ ਤਰ੍ਹਾਂ ਦੇ ਗਰੀਬਾਂ ਦੀ ਤੁਰੰਤ ਬਾਂਹ ਫੜਨ ਅਤੇ ਸਰਹੱਦੀ ਖੇਤਰ ਦੇ ਪਿੰਡਾਂ ਵਿੱਚ ਅੱਜ ਵੀ ਇਸ ਤਰ੍ਹਾਂ ਦੀਆਂ ਤਸਵੀਰਾਂ ਆਮ ਦੇਖਣ ਨੂੰ ਮਿਲ ਜਾਂਦੀਆਂ ਨੇ, ਜਿਨ੍ਹਾਂ ਤਸਵੀਰਾਂ ਵਿੱਚ ਲੋਕ ਅੱਜ ਵੀ ਗਰੀਬੀ ਦੀ ਦਲਦਲ ਵਿੱਚ ਫਸੇ ਹੋਏ ਨੇ। ਰਾਜਸੀ ਆਗੂਆਂ ਦੇ ਲਾਰੇ ਵਾਅਦੇ ਕਦੋਂ ਤੱਕ ਲੋਕਾਂ ਦੇ ਕੰਨ ਵਿੱਚ ਪੈਂਦੇ ਰਹਿਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਠੇਠ ਪੰਜਾਬੀ ਟੀਵੀ ਲਈ ਪਰਮਜੀਤ ਢਾਬਾ, ਜਲਾਲਾਬਾਦ।